ਓ ਯਾਰ, ਮਾੜਾ ਤਾਂ ਨਹੀਂ ਕਿ ਤੂੰ ਆ ਕੇ ਮੈਨੂੰ ਪ੍ਰੋਬਲਮ ਦੱਸ ਕੀ ਆ, ਮੇਰਾ ਟਾਈਮ ਲੈ।
ਦੱਸਿਆ ਜੀ, ਬੰਦੇ ਗਲਤ ਹੈਗੇ, ਤੁਸੀਂ ਕੱਲ ਕੁੜੀ ਦਾ ਮਗਰਾ ਹਰਾਮ ਦੇ।
ਬੰਦਾ ਮੈਂ ਕੋਈ ਨਹੀਂ ਕੱਢਿਆ।
ਬਦਨਾਮੀ ਕਰਦੇ ਪਿੰਡ ਦੇ ਵਿੱਚ।
ਓ ਯਾਰ, ਮੇਰੀ ਗੱਲ ਸੁਣ ਲੈ, ਬੰਦਾ ਮੈਂ
ਤੁਹਾਡੀ ਬਦਨਾਮੀ ਕਰਦੇ ਪਿੰਡ ਨੂੰ ਪੁੱਛੋ, ਕਹਿੰਦੇ 7 ਲੱਖ ਰੁਪਇਆ ਦੇ ਕੇ ਲੁੱਟ ਖੋਹ ਦੇ।
ਯਾਰ, ਕਹਿਣ ਦਾ ਕੀ ਆ, ਤੂੰ ਮੇਰੇ ਕੋਲ ਆ।
ਬੜੀ ਵਾਰੀ ਆਇਆ ਜੀ, 2023 ਤੋਂ ਆਈ।
ਓ ਯਾਰ, ਕਹਿਣ ਮੈਂ ਬੰਦਾ ਨਾਮਜ਼ਦ ਕੀਤਾ ਹੋਇਆ, ਮੈਂ ਕੋਈ ਪ੍ਰੂਫ ਲੈ ਕੇ ਕਰਨੇ ਆ। ਉਹ ਚ ਮੈਨੂੰ ਪਤਾ ਵੀ ਲੱਗਿਆ ਗੋਲੀਆਂ ਵਾਲਾ ਕੌਣ ਹੈ, ਪਰ ਹਾਈ ਕੋਰਟ ਜਵਾਬ ਹੈ। ਓ ਯਾਰ, ਗੱਲ ਸੁਣ, 145 ਗੋਲੀਆਂ ਹੈਵੀ ਰਿਕਵਰੀ ਆ, ਉਹ ਬੰਦਾ
ਗੋਲੀਆਂ ਕਰੋ, ਬੰਦਾ ਦਾ ਪੁੱਛ ਲਓ ਕਿਉਂ ਆਇਆ।
ਤੁਸੀਂ ਮੋਹਰ ਸਿੰਘ ਨੂੰ ਇੱਕ ਵੀ ਵਾਰੀ ਬਾਈ ਜੀ ਪੁੱਛਿਆ?
ਹੈਗਾ, ਉਹਨੂੰ ਨਾਮਜ਼ਦ ਤਾਂ ਕਰੂੰਗਾ ਨਾ, ਕਿਸੇ ਤਰੀਕੇ ਨਾਲ ਕਰਾਂਗੇ।
ਟੈਂਕੀ ਤੇ ਚੜਿਆ ਸੀ, ਕੀ ਨਾਮ ਹੈ ਇਹਦਾ, ਕਿਉਂ, ਕੀ ਕਾਰਨਾਂ ਤੋਂ ਚੜਿਆ ਹੈ?
ਰਮੇਸ਼ ਕੁਮਾਰ ਹੈ ਇਹਦਾ ਨਾਂ, ਇਹ ਸ਼ੇਰਾਂ ਵਾਲੀ ਪਿੰਡ ਦਾ ਰਹਿਣ ਵਾਲਾ ਹੈ।
ਜੀ।
ਇਹਦੇ ਵੱਲੋਂ ਇੱਕ ਮੁਕੱਦਮਾ ਦਰਜ ਸਾਡੇ 91/25 ਐਨਡੀਪੀਐਸ ਐਕਟ ਦਾ। ਇਹਦੇ ਘਰੇ ਕਹਿੰਦਾ ਸੀ ਕੋਈ ਗੋਲੀਆਂ ਵਗੈਰਾ ਰੱਖ ਗਿਆ ਸੀਗਾ।
ਜੀ।
ਤੇ ਉਹ ਅਣਪਛਾਤੇ ਬੰਦੇ ਦੇ ਖਿਲਾਫ ਪਰਚਾ ਦਰਜ ਆ ਔਰ ਇੱਕ ਉਹਦੇ 'ਚ ਮੋਹਰ ਸਿੰਘ ਨਾਂ ਦਾ ਬੰਦਾ ਵੀ ਉਹਨੇ ਰਖਾਈਆਂ ਨੇ।
ਜੀ।
ਤੇ ਉਹਦੀ ਇਨਕੁਆਰੀ ਮੇਰੇ ਕੋਲ ਫਿਲਹਾਲ ਪੈਂਡਿੰਗ ਹੈ। ਕਹਿੰਦਾ ਸੀ ਇਸ ਲਈ ਜਿਹੜਾ ਕਿ ਮੇਰੇ ਪਰਚੇ 'ਚ ਕੁਝ ਹੋਇਆ ਨਹੀਂ, ਪਰ ਇਹਨੂੰ ਉੱਪਰੋਂ ਲਾ ਲਿਆ, ਇਹਨੂੰ ਦੱਸਿਆ ਵੀ ਉਹ 'ਚ ਇਨਕੁਆਰੀ ਹੋ ਰਹੀ ਹੈ, ਉਹ 'ਚ ਬੰਦਾ ਵੀ ਪਤਾ ਲੱਗ ਗਿਆ ਕੌਣ ਹੈ, ਉਹਨੂੰ ਅਸੀਂ ਨਾਮਜ਼ਦ ਕਰਕੇ ਜਲਦੀ ਫੜ ਲਾਂਗੇ।
ਉਹ ਕਹਿ ਰਹੇ ਡੀਐਸਪੀ ਸਾਹਿਬ ਮੇਰੇ ਨਾਲ ਭੇਦਭਾਵ ਕਰ ਰਹੇ ਨੇ, ਮੇਰੇ ਤੇ ਮਗਰ ਪਏ ਹੋਏ ਨੇ 2023 ਤੋਂ।
ਨਾ ਨਾ ਨਾ, ਕੋਈ ਬਿਲਕੁਲ ਨਹੀਂ ਹੈ। ਔਰ ਬਿਨਾਂ ਕਿਸੇ ਭੇਦਭਾਵ ਦੇ ਇਨਕੁਆਰੀ ਕੀਤੀ, ਜੇ ਇਨਕੁਆਰੀ ਰੋਂਗ ਕਰਨੀ ਤੇ ਹੁਣ ਨੂੰ ਕਦੋਂ ਮਾਰਨ ਲੱਗਾ।
ਤੇ ਇੱਕ ਸਰ, ਇਹਨਾਂ ਨੇ ਇਲਜ਼ਾਮ ਇਹ ਵੀ ਲਾਇਆ ਹੈ ਕਿ ਡੀਐਸਪੀ ਸਾਹਿਬ ਨੇ ਕੋਈ ਪਹਿਲਾਂ ਇਹਨਾਂ ਦਾ ਮੁਕੱਦਮਾ ਸੀ, ਉਸ ਦੇ ਵਿੱਚ ਇਨਕੁਆਰੀ ਦੇ ਵਿੱਚੋਂ ਮੁਜਰਮ ਕੱਢੇ ਨੇ ਤੇ ਰਿਸ਼ਵਤ ਦੇ ਆਰੋਪ ਲਗਾਏ ਨੇ।
ਨਹੀਂ ਨਹੀਂ, ਬਿਲਕੁਲ ਨਹੀਂ। ਉਹ 2023 ਦਾ ਮੈਟਰ ਹੈ। ਪਹਿਲਾਂ ਇਨਕੁਆਰੀ ਚੱਲਦੀ ਸੀ, ਇਨਕੁਆਰੀ ਤੋਂ ਸੈਕੰਡ ਫਾਈਨਲ ਕਲੀਅਰ ਹੋਈ ਸੀ, ਅਫਸਰਾਂ ਵੱਲੋਂ ਅਪਰੂਵ ਹੋ ਕੇ ਜਿਹੜਾ ਉਹਦਾ ਫਾਈਨਲ ਡਿਸੀਜਨ ਹੋਇਆ ਤੇ ਉਹ ਸਹੀ ਹੋਈ ਹੈ।
ਸਰ, ਜਿਹੜੇ ਵੀ ਆਰੋਪ ਲੱਗੇ ਉਹਨਾਂ ਨੂੰ ਕਿਵੇਂ ਦੇਖਦੇ ਹੋ, ਜਿੰਨੇ ਵੀ
ਬਿਲਕੁਲ।
ਠੀਕ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਓਕੇ।
ਪਰ ਇਹਨੂੰ ਲਾ ਲਿਆ, ਇਹਨੂੰ ਵਿਸ਼ਵਾਸ ਦਵਾਇਆ ਵੀ ਅਗਲੇ ਦਿਨ ਤੇ ਕਲੀਅਰ ਕਰ ਦਿੰਦਾ। ਮੇਰੇ ਕੋਲ ਇਨਕੁਆਰੀ ਉਹ ਫਾਈਨਲ ਤੇ ਹੀ ਹੈ ਔਰ ਬੰਦੇ ਦਾ ਵੀ ਪਤਾ ਲੱਗਿਆ ਕਿਹਨੇ ਰੱਖੀ ਹੈ ਤੇ ਉਹਨੂੰ ਫਾਈਨਲ ਕਰਕੇ ਫਿਰ ਇਹਨੂੰ ਏਸੀ ਫੇਰ ਦਵਾਇਆ ਕਰਾ ਕੇ ਉਹਨੂੰ ਕਲੀਅਰ ਕਰ ਦਿਆਂਗੇ।
ਠੀਕ ਸਰ, ਹੁਣ ਸੰਤੁਸ਼ਟੀ ਕਿਸ ਗੱਲਾਂ ਤੇ ਮੰਗਾਂ ਹੋਈਆਂ?
ਤੇ ਫਿਰ ਇਹੀ ਸੀ ਕਿ ਇਨਕੁਆਰੀ ਹੈ।
ਜੀ।
ਤੇ ਉਹ ਕਹਿੰਦਾ ਸੀ ਮੇਰੀ ਇਨਕੁਆਰੀ ਕੰਪਲੀਟ ਕੀਤੀ ਜਾਵੇ, ਉਹ 'ਚ ਜਿਹੜਾ ਸਹੀ ਬੰਦਾ ਰਾਜਾ ਮੋਹਰ ਸਿੰਘ ਨਾਂ ਦੇ ਬੰਦੇ ਦਾ ਲਿਖਾਇਆ ਸੀ ਇਹਨਾਂ ਨੇ, ਤੇ ਉਹਦੀ ਕਾਲ ਡਿਟੇਲ ਵਗੈਰਾ ਲੈ ਕੇ ਇਨਕੁਆਰੀ ਦੇ ਵਿੱਚ ਜੋ ਵੀ ਅੱਗੇ ਸਹੀ ਆਉਂਦਾ ਹੈ ਤੇ ਉਹਨੂੰ ਅਸੀਂ ਨਾਮਜ਼ਦ ਕਰਕੇ ਫੜ ਲਾਂਗੇ।
ਠੀਕ ਹੈ ਜੀ।
ਇਸੀ ਵਜ੍ਹਾ ਤੇ ਇਹਨੂੰ
ਠੀਕ ਹੈ ਬਾਈ ਤੁਹਾਡਾ?
ਸੁਖਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਸ਼ੇਰਾਂ ਵਾਲੀ।
ਬਈ, ਹੋਇਆ ਕੀ ਹੈ?
ਹੋਇਆ ਕਿ ਜੀ 14 ਅਪ੍ਰੈਲ ਨੂੰ ਇਹਨਾਂ ਦੀ ਮਾਤਾ ਜੀ ਗੁਜ਼ਰ ਗਈ ਸੀ ਡਾਕਟਰ ਸਾਹਿਬ ਦੀ। ਇਹ ਸਾਰਾ ਪਰਿਵਾਰ ਭੋਗ ਤੇ ਗਏ ਸੀ। ਪਿੱਛੋਂ ਮੋਹਰ ਸਿੰਘ ਇਹਨਾਂ ਦਾ ਗਵਾਂਢੀ ਏ, ਉਹਨੇ ਕੰਧ ਟਪਾਇਆ ਇੱਕ ਬੰਦਾ ਜੋ ਕਿ ਪਿੰਡ 'ਚ ਇਹਨਾਂ ਦੀ ਉਹਨਾਂ ਨਾਲ ਲਾਗ ਡਾਟ ਏ, ਉਹ ਇਹਨਾਂ ਦੇ ਘਰੇ ਇੱਕ ਤਾਂ ਦੁੱਧ 'ਚ ਜ਼ਹਿਰ ਮਿਲਾ ਗਿਆ ਸੀ, ਇੱਕ 147 ਗੋਲੀਆਂ ਰੱਖ ਗਿਆ ਸੀ ਐਲਪ੍ਰੈਕਸ ਐਂਟੀਜੋਲ। ਉਸ ਦੇ ਤਹਿਤ 10 ਦਿਨ ਕੋਈ ਕਾਰਵਾਈ ਨਹੀਂ ਹੋਈ। 10 ਦਿਨ ਅਸੀਂ ਥਾਣੇ ਜਾਂਦੇ ਰਹੇ ਹਾਂ। 14 ਤਰੀਕ ਦੀ ਘਟਨਾ, 24 ਤਰੀਕ ਨੂੰ ਪਰਚਾ ਹੋਇਆ ਜੀ। 24 ਤਰੀਕ ਨੂੰ ਪਰਚੇ ਤੋਂ ਬਾਅਦ ਅਸੀਂ ਮੋਹਰ ਸਿੰਘ ਦਾ ਨਾਮ ਉਹਨਾਂ ਨੇ ਪਰਚੇ 'ਚ ਪਾਇਆ, ਇੱਕ ਅਣਪਛਾਤੇ ਵਿਅਕਤੀ ਦਾ ਪਾਇਆ। ਮੋਹਰ ਸਿੰਘ ਬਕਾਇਦਾ ਸੀਸੀਟੀਵੀ ਦੇ ਵਿੱਚ ਆ ਰਿਹਾ, ਚੱਕ ਰਿਹਾ ਹੈ ਤੇ ਆਪਦੇ ਘਰੇ ਮੋਹਰ ਸਿੰਘ ਦਾ ਨਾਮ ਹੈ, ਮੋਹਰ ਸਿੰਘ ਤੋਂ ਕਿਉਂ ਵਾੜਿਆ ਜਾਂ ਕਿਵੇਂ ਵਾੜਿਆ ਜਾਂ ਕਿਹੜਾ ਬੰਦਾ ਵਾੜਿਆ।
ਘਰ ਦੇ ਵਿੱਚ ਸਾਨੂੰ ਵੀ ਪਤਾ ਵੀ ਬੰਦਾ ਕਿਹੜਾ ਵੜਿਆ, ਪੁਲਿਸ ਨੂੰ ਵੀ ਪਤਾ ਹੈ। ਨਾ ਤਾਂ ਉਹ ਬੰਦੇ ਦਾ ਨਾਂ ਪਰਚੇ ਦੇ ਵਿੱਚ ਪਾਉਂਦੇ ਪਏ ਆ ਤੇ ਨਾ ਮੋਹਰ ਸਿੰਘ ਨੂੰ ਕੋਈ ਗੱਲ ਪੁੱਛਦੇ ਪਏ ਵੀ ਤੂੰ ਦੱਸ ਵੀ ਬੰਦਾ ਕਿਹੜਾ ਵੜਿਆ। ਠੀਕ ਹੈ ਜੀ, ਉਲਟਾ ਉਹ ਸ਼ਰੇਆਮ ਘਰੇ ਫਿਰਦਾ, ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਤੁਸੀਂ ਦੱਸੋ, ਅੱਜ ਤੱਕ ਇਦਾਂ ਹੋਇਆ ਹੈ ਵੀ ਜਿਹੜੇ ਬੰਦੇ ਤੇ ਐਨਡੀਐਫਸੀ ਦਾ ਪਰਚਾ ਹੋਵੇ, ਉਹ ਘਰੇ ਸ਼ਰੇਆਮ ਤੁਰਿਆ ਫਿਰਦਾ ਹੋਵੇ, ਪੁਲਿਸ ਕੋਈ ਕਾਰਵਾਈ ਨਾ ਕਰੇ? ਇਹਦੇ 'ਚ ਕੋਈ ਦਬਾਅ ਹੀ ਹੈ ਕਿਸੇ ਤਰ੍ਹਾਂ ਦਾ, ਸਿਆਸੀ ਲਾ ਲਓ ਜਾਂ ਕੁਛ ਹੈ। ਉਹ ਪੈਸੇ ਵਾਲੇ ਬੰਦੇ ਆ, ਪੈਸਾ ਭਰ ਦਿੰਦੇ ਆ। ਤੇ ਧਾਲੀਵਾਲ ਜੋ ਡਿਪਟੀ ਏ, ਇਹਦੇ ਅਸੀਂ ਬਹੁਤ ਹਾੜੇ ਕੱਢੇ, ਬਹੁਤ ਜ਼ਿਆਦਾ, ਵੀ ਤੁਸੀਂ ਕੋਈ ਨਾ ਕੋਈ ਕਾਰਵਾਈ ਕਰੋ। ਅੱਗੋਂ ਕਹਿ ਦਿੰਦਾ ਮੈਂ ਤਾਂ ਇਨਕੁਆਇਰੀ ਕਰ ਸਕਦਾ, ਮੈਂ ਤਾਂ ਇਨਕੁਆਇਰੀ ਕਰਕੇ ਇਨਕੁਆਇਰੀ ਕਰਕੇ।
ਪੈਸੇ ਲੈ ਲੈਂਦਾ 5-5 ਲੱਖ ਰੁਪਈਆ।
ਤੇ ਅੱਗੇ ਵੀ 2 ਸਾਲ ਪਹਿਲਾਂ ਇਹਨੇ ਇੱਕ ਪਰਚਾ ਸਾਡਾ 4 ਲੱਖ ਰੁਪਇਆ ਲੈ ਕੇ ਕੈਂਸਲ ਕੀਤਾ ਸੀ, ਜੋ ਕਿ ਸਾਡੇ ਬੇਟੇ ਨੂੰ ਇਹਨਾਂ ਨੇ ਕਿਡਨੈਪ ਕੀਤਾ ਸੀ ਇਹਨਾਂ ਹੀ ਬੰਦਿਆਂ ਨੇ। ਹੁਣ ਫਿਰ ਇਨਕੁਆਇਰੀ ਤੇ ਆ ਗਿਆ ਤੇ ਹੁਣ ਫਿਰ ਪਰਚਾ ਕੈਂਸਲ ਕਰਨ ਨੂੰ ਫਿਰਦਾ। 2-4 ਦਿਨਾਂ ਵਿੱਚ ਇਹਨੇ ਪਰਚਾ ਕੈਂਸਲ ਕਰਨਾ ਹੈ। ਕੋਈ ਕਾਰਵਾਈ ਕਿਸੇ ਤਰ੍ਹਾਂ ਦੀ ਨਹੀਂ। ਤਾਂ ਵੀ ਖੁੱਡੀਆਂ ਸਾਹਿਬ ਨੂੰ ਮਿਲਣ ਚੱਲੇ ਆ, ਖੁੱਡੀਆਂ ਸਾਹਿਬ ਨੂੰ ਮਿਲਣ ਗਏ ਆ ਤੇ
ਮੰਡੀ ਤੁਹਾਡਾ?
ਚਰਨਜੀਤ।
ਕੀ ਹੋਇਆ ਕੀ ਹੈ?
ਹੋਣਾ ਕੀ, ਬਸ ਸਾਡੇ ਵੈਰ ਪਏ ਆ ਕਦੋਂ ਦੇ, ਦੁੱਧ 'ਚ ਜ਼ਹਿਰ ਪਾ ਗਏ ਆ ਤੇ ਗੋਲੀਆਂ ਰੱਖ ਗਏ ਆ ਘਰੇ, ਤੇ ਸਾਡੀ ਡਿਊਟੀ ਨੇ ਕੋਈ ਗੱਲ ਸਾਡੀ ਸੁਣਾਈ ਨਹੀਂ ਹੋਈ ਗੀ।
ਆ ਤੁਹਾਡਾ ਧੀ ਤੇ ਤੁਹਾਡਾ ਘਰ ਵਾਲਾ ਜਿਹੜਾ ਟੈਂਕੀ ਤੇ ਚੜਿਆ, ਅੰਨੇ ਕੀ ਕਹਿੰਦੇ ਮਜਬੂਰਨ ਪੈ ਗਈ, ਟੈਂਕੀ ਤੇ ਚੜਨਾ ਪੈ ਗਿਆ?
ਸਾਡੀ ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣੀ, ਕੋਈ ਸੁਣਾਈ ਨਹੀਂ ਕੀਤੀ। ਰੋਜ਼ ਉਹੀ ਜਿਨ੍ਹਾਂ ਨੇ ਜ਼ਹਿਰ ਪਾਇਆ ਤੇ ਜਿਨ੍ਹਾਂ ਨੇ ਸਾਡੇ ਘਰੇ ਗੋਲੀਆਂ ਰੱਖੀਆਂ, ਜਿਹੜਿਆਂ ਨੇ ਕੰਧ ਟਪਾਇਆ, ਸਾਡੇ ਬੂਹੇ ਦੇ ਅੱਗੇ ਆਣ ਆਣ ਕੇ ਖਲੋਂਦੇ ਆ। ਜੇ ਕੁੜੀ ਕਾਲਜ ਜਾਂਦੀ, ਮਗਰ ਗੱਡੀ ਲਾ ਲੈਂਦੇ ਆ, ਜੇ ਕਿਤੇ ਵੀ ਜਾਂਦੀ, ਮਗਰ ਮਗਰਾ ਕਰਦੇ ਆ। ਤੇ ਘਰੇ ਵੀ ਸਾਡੇ ਜਾਣ ਜਾਣ ਕੇ ਬੂਹੇ ਨੂੰ ਸਾਹਮਣੇ ਆਣ ਆਣ ਕੇ ਖਲੋਂਦੇ ਆ।
ਫਿਰ ਟੈਂਕੀ ਤੇ ਚੜਨਾ ਕੋਈ ਹੱਲ ਤਾਂ ਨਹੀਂ ਹੋਇਆ? ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ?
ਬਹੁਤ ਕੁਛ ਅਸੀਂ ਕਰਕੇ ਵਿਖਾ ਲਿਆ, ਅਸੀਂ ਕੋਈ ਜਗ੍ਹਾ ਨਹੀਂ ਛੱਡੀ ਗਈ, ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਛੱਡੀ ਗਈ। ਇਹਨੇ ਸਾਡੀ ਨਹੀਂ ਸੀ, ਐਸਐਸਪੀ ਨੇ ਤਾਂ ਇਹੀ ਕਿਹਾ, ਸਭ ਕੁਛ ਅਸੀਂ ਕਰਵਾ ਚੁੱਕੇ ਉਹਨਾਂ ਤੋਂ ਵੀ।
ਹਾਂ, ਤਾਂ ਕੀ ਲੱਗਦਾ ਕੀ ਹੈ ਕਿ ਇਹ ਕੋਈ ਭੇਦਭਾਵ ਹੋਈ ਨਾ ਰਾਜਨੀਤਿਕ ਦਬਾਅ ਹੈ ਕੋਈ?
ਕੋਈ ਦਬਾਅ ਨਹੀਂ ਸਾਡੇ ਤੇ। ਅਸੀਂ ਤਾਂ ਆਪਦੇ ਬਸ ਇਹ ਹੀ ਇਹਨੇ ਚੜ ਗਏ, ਬਸ ਇਹ ਆਂਦੇ ਸੀ ਮਰਨਾ ਹੀ ਮਰਨਾ, ਮਰਨਾ ਤਾਂ ਅਸੀਂ ਸਾਰੇ ਹੀ ਹੈ। ਸਾਡੀ ਕੋਈ ਜ਼ਿੰਦਗੀ ਨਹੀਂ। ਇਹ ਜਿਹੜਾ ਡਿਊਟੀ ਹੈਗਾ, ਇਹਨੇ ਸਾਡੀ ਜ਼ਿੰਦਗੀ ਬਰਬਾਦ ਕਰਤੀ। ਪਹਿਲਾਂ ਮੇਰੇ ਮੁੰਡੇ ਦੀ ਕਰਤੀ, ਹੁਣ ਸਾਡੀ ਕਰਤੀ। ਹੁਣ ਨਹੀਂ ਹੈਗੀ ਗੀ।
ਠੀਕ।